ਡੀਸੀ ਤੋਂ ਲੈ ਕੇ ਅੱਗ ਬੁਝਾਉਂਦੇ ਫਿਰਦੇ ਨੇ। ਡੀਸੀਆਂ ਦਾ ਕੰਮ ਆ ਅੱਗ ਬੁਝਾਉਣਾ? ਵੀ ਅੱਗ ਬੁਝਾਉਂਦੇ ਫਿਰਨਗੇ ਫਿਰ ਤਾਂ ਇਹ ਜਿਹੜੇ ਅੱਗ ਬੁਝਾਉਂਦੇ ਫਿਰਦੇ ਨੇ, ਆ ਪੁਲਿਸ ਮੁਲਾਜ਼ਮਾਂ ਨੂੰ ਲਈ ਫਿਰਦੇ ਹੋਣ ਐਸਪੀਡੀ ਤੱਕ, ਫਿਰ ਤਾਂ ਇਹਨਾਂ ਨੂੰ ਤੁਸੀਂ ਫਾਇਰ ਗੇਟ 'ਚ ਭਰਤੀ ਕਰੋ। ਫਿਰ ਇਹਨਾਂ ਨੂੰ ਐਡੀ ਐਡੀ ਕੁਰਸੀਆਂ ਦੇਣ ਦੀ ਕੀ ਲੋੜ ਆ? ਜੇ ਅੱਗ ਬੁਝਾਉਣ ਵਾਲੇ ਜੇ ਰੱਖਣੇ ਨੇ, ਫਿਰ ਤਾਂ ਇਹਨਾਂ ਨੂੰ ਫਾਇਰ ਗੇਟ 'ਚ ਰੱਖੋ, ਉਧਰ ਵਧਾਓ ਭਰਤੀ। ਜਾਂ ਅੱਗ ਬੁਝਾਉਣ ਲੱਗਣਾ ਆਪਾਂ ਨੇ। ਜਿਹੜਾ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ, ਉਹ ਦਵੋ। ਡੀਏਪੀ ਦਾ ਕਿੱਡਾ ਲੋਕਾਂ ਨੇ ਘਸਮਾਨ ਪਾਇਆ, ਡੁਪਲੀਕੇਟ ਵਿਕਿਆ ਲੋਕਾਂ ਨੂੰ, ਅਠਾਰਾਂ ਅਠਾਰਾਂ ਬਾਈ ਬਾਈ ਸੌ ਦਾ ਥੈਲਾ ਵਿਕਿਆ। ਉੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਗੌਰ ਨਹੀਂ। ਉਹਨਾਂ ਤੇ ਕਰੋ ਪਰਚੇ ਜਿਹੜੇ ਡੁਪਲੀਕੇਟ ਦਵਾਈਆਂ ਵੇਚਦੇ ਨੇ, ਕਿਸੇ ਦੀ ਕੋਈ ਗੌਰ ਹੀ ਨਹੀਂ। ਜਾਓ ਡੀਸੀ ਦੇ, ਡੀਸੀ ਵੀ ਉਹੀ ਗੱਲ ਆ, ਐਸਡੀਐਮ ਦੇ ਜਾਓ, ਐਸਡੀਐਮ ਦੀ ਵੀ ਉਹੀ ਗੱਲ ਆ। ਫੋਟੋਆਂ ਖਿੱਚ ਲਿਆਓ, ਫੋਟੋਆਂ ਖਿੱਚ ਕੇ ਵੀ ਸਾਡੇ ਦੱਸੋ ਵੀ ਕੀ ਕਰੋਗੇ? ਗਲਤ ਫਾਹੇ ਨੇ ਲੋਕਾਂ ਦੇ ਪਾਈ ਜਾਓ।
ਦਵਾਈ ਵੀ ਬਹੁਤ ਸਸਤੀ ਹੋ ਗਈ। ਡੀਏਪੀ ਤਾਂ ਦੋ ਸੌ ਰੁਪਏ ਦਾ, ਦਸ ਰੁਪਏ ਦਾ ਵੀ ਦੋਵਾਂ ਨਾਲ ਬਣਦਾ।
ਨਾਲ ਉਹਨਾਂ ਦੇ ਮ- ਮੰਨ ਤਿੰਨ ਥੈਲਿਆਂ ਦੇ ਨਾਲ ਇੱਕ ਕਹਿੰਦੇ ਚੱਕੋ ਜੀ, ਨਾਲ ਇਹਦੇ ਡੀਏਪੀ ਦੇ ਨਾਲ ਲਾ ਦਿਓ ਇਹਨੂੰ ਦਵਾਈਆਂ ਨੂੰ। ਤਿੰਨ ਥੈਲਿਆਂ ਮਗਰ ਕਿਸੇ ਨੂੰ ਕੁਛ ਲਾਤਾ, ਕਿਸੇ ਨੂੰ ਕੁਛ ਲਾਤਾ। ਉੱਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ?
ਉੱਲੀ ਦੀ ਦਵਾਈ ਜੀਰੀ ਚ ਪੈਂਦੀ ਆ ਤੇ ਕਣਕ ਨਾਲ ਜੱਟ ਚ ਕਰਦੀ।
ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੋ ਵੀ ਭਾਈ ਕਿਸਾਨ ਆਹ ਕਰ ਲੇ।
ਕਿਸਾਨ ਤਾਂ ਹੀ ਮਰਿਆ, ਝਾੜ ਘਟ ਗਿਆ ਬਹੁਤ ਜ਼ਿਆਦਾ।
ਜੀਰੀ ਦਾ ਝਾੜ ਘਟ ਗਿਆ, ਪੰਦਰਾਂ ਪੰਦਰਾਂ ਲੱਖ ਦਾ ਟਰੈਕਟਰ ਆ ਜਿਹੜਾ ਇਹਨੂੰ ਸਫਰ ਛੱਡਣ ਨੂੰ ਖਿੱਚਦਾ, ਕਿਸ- ਢਾਈ ਕਿੱਲੇ ਦਾ ਕਿਸਾਨ ਕਿੱਥੋਂ ਲੈ ਲੂਗਾ?